ਦੇਖਣ ਸੁਣਨ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਟ੍ਰੈਫਿਕ ਸੰਬੰਧੀ ਗੱਲ ਕਰਦੇ ਹਾਂ ਛੋਟੀ ਜਿਹੀ। ਉਹ ਗੱਲ ਕਿੱਥੋਂ ਅੱਜ ਮਨ ਬਣਿਆ ਵੀ ਟ੍ਰੈਫਿਕ 'ਤੇ ਗੱਲ ਕਰੀਏ। ਅੱਜ ਸਵੇਰੇ ਜਦੋਂ ਮੈਂ ਬਾਹਰ ਨਿਕਲਿਆ ਤਾਂ ਰੋਡ ਦੇ ਉੱਤੇ ਇੱਕ ਛੋਟਾ ਜਿਹਾ ਬੱਚਾ ਜੌਂਡੀਅਰ ਟਰੈਕਟਰ ਲਈ ਜਾਂਦਾ ਸੀ। ਅੱਜ ਹਲਕੀ ਹਲਕੀ ਧੁੰਦ ਜਿਹੀ ਸੀ, ਧੂੰਆਂ ਜਿਹਾ ਵੀ, ਅਤੇ ਉਹ ਬੱਚਾ ਲਈ ਜਾਂਦਾ ਸੀ ਔਰ ਜਾ ਵੀ ਕਾਫੀ ਸਪੀਡ 'ਤੇ ਰਿਹਾ ਸੀ। ਅਤੇ ਉਹ ਉੱਥੋਂ ਦਿਮਾਗ 'ਚ ਆਈ ਵੀ ਆਪਾਂ ਇੱਕ ਇਸ ਵਿਸ਼ੇ 'ਤੇ ਵੀਡੀਓ ਬਣਾਈਏ। ਮੈਂ ਉਹਦੀ ਵੀਡੀਓ ਬਣਾ ਕੇ ਵੀ ਪਾ ਸਕਦਾ ਸੀ ਬੱਚੇ ਦੀ, ਠੀਕ ਹੈ, ਪਰ ਉਹਦੇ 'ਤੇ ਮੁੜ ਕੇ ਕਈ ਗੱਲਾਂ ਕਿੰਤੂ ਪਰੰਤੂ ਹੋਣੇ ਸੀ। ਕਈਆਂ ਨੇ ਕਹਿਣਾ ਸੀ ਤੂੰ ਜਵਾਕ ਦੀ ਵੀਡੀਓ ਤਾਂ ਪਾਤੀ ਵੀ ਵਿਊ ਲੈਣ ਦੇ ਮਾਰੇ ਨੇ ਫਲਾਨਾ ਕਰਤਾ, ਹਾਲਾਂਕਿ ਉਹਦੇ 'ਚ ਨੁਕਸਾਨਦਾਇਕ ਗੱਲ ਹੈ ਵੀ ਜੇ ਬੱਚਿਆਂ ਨੂੰ ਫੜਾਵਾਂਗੇ। ਅਤੇ ਮੈਂ ਉਹ ਵੀਡੀਓ ਨਹੀਂ ਬਣਾਈ। ਜੌਂਡੀਅਰ ਟਰੈਕਟਰ ਸੀ ਅਤੇ ਸਵੇਰ ਦੇ ਛੇ ਵੱਜ ਕੇ ਪਚਵੰਜਾ ਮਿੰਟ 'ਤੇ ਉਹ ਲਗਭਗ ਪਚਵੰਜਾ ਛਪੰਜਾ ਮਿੰਟ 'ਤੇ ਦਿਆਲਪੁਰੇ ਅੱਡੇ ਤੋਂ ਸਲਾਬਤਪੁਰੇ ਵਾਲੇ ਪਾਸੇ ਨੂੰ ਗਿਆ ਅਤੇ ਜਲਾਲ ਵਾਲੇ ਪਾਸਿਓਂ ਆਇਆ ਸੀ, ਦਿਆਲਪੁਰੇ ਭਾਈ ਕੇ ਦੀ। ਹੁਣ ਜਿਹਦਾ ਉਹ ਬੱਚਾ ਹੋਵੇ ਉਹ ਵੀ ਧਿਆਨ ਦੇਵੇ, ਜਿਹੜੇ ਮਾਪਿਆਂ ਦਾ ਬੱਚਾ ਛੋਟੇ ਜਿਹੇ ਬੱਚੇ ਨੂੰ ਟਰੈਕਟਰ ਫੜਾਇਆ, ਸਵੇਰੇ ਧੁੰਦ ਵਰਗੀ ਹਲਕੀ ਹਲਕੀ ਧੁੰਦ ਜਿਹੀ ਵੀ ਸੀ, ਧੂੰਆਂ ਜਿਹਾ, ਅਤੇ ਉਹ ਬਹੁਤ ਵੱਡੀ ਗਲਤੀ ਆ ਉਸ ਮਾਂ ਪਿਓ ਦੀ ਜਿਹੜੇ ਨੇ ਉਹਨਾਂ ਨੂੰ ਬੱਚੇ ਨੂੰ ਛੋਟੇ ਨੂੰ ਟਰੈਕਟਰ ਦੇ ਕੇ ਭੇਜਿਆ ਵਾ ਸੀ। ਅਤੇ ਮੁੜ ਕੇ ਕਈ ਗੱਲਾਂ ਅਸੀਂ ਮਗਰੋਂ ਪਛਤਾਵੇ ਰਹਿ ਜਾਂਦੇ ਹੁੰਦੇ ਆ, ਮੁੜ ਕੇ ਸੱਟ ਫੇਟ ਲੱਗ ਜੇ, ਰੱਬ ਨਾ ਕਰੇ ਕੋਈ ਇਹੋ ਜਿਹਾ ਕੋਈ ਦੁਰਘਟਨਾ ਵਾਪਰ ਜੇ। ਅੱਜ ਜਿਵੇਂ ਕੁਛ ਦਿਨ ਪਹਿਲਾਂ ਮੈਂ ਇੱਕ ਦੇਖ ਰਿਹਾ ਸੀ, ਉਹ ਦੱਸਦੇ ਵੀ ਇੱਕ ਜਿਹੜੀਆਂ ਬੈਟਰੀਆਂ ਵਾਲੀਆਂ ਸਕੂਟਰੀਆਂ ਆਈਆਂ, ਝੁਨੀਰ ਦੀ ਸੀ ਸ਼ਾਇਦ, ਉਹ ਪਾਈ ਵੀ ਕਿਸੇ ਦੀ ਪੋਸਟ, ਮੈਂ ਪੂਰੀ ਉਹਨੂੰ ਜਸਟੀਫਾਈ ਤਾਂ ਕਰਦਾ ਨਹੀਂ ਵੀ ਕਿੱਥੋਂ ਦੀ ਸੀ, ਵੀ ਇੱਕ ਸੱਤਵੀਂ ਦਾ ਬੱਚਾ ਅਤੇ ਇੱਕ ਕੋਈ ਚੌਥੀ ਪੰਜਵੀਂ ਦਾ ਬੱਚਾ, ਦੋਨਾਂ ਦੇ ਵਿੱਚ ਪੀ ਆਰ ਟੀ ਸੀ ਦੀ ਬੱਸ ਵੱਜੀ। ਮੈਂ ਇਹ ਨਹੀਂ ਕਹਿੰਦਾ ਵੀ ਪੀ ਆਰ ਟੀ ਸੀ ਵਾਲੇ ਸਹੀ ਚੱਲਦੇ, ਪੀ ਆਰ ਟੀ ਸੀ ਵਾਲੇ ਬਹੁਤ ਉਹ ਵੀ ਅੰਨ੍ਹੇਵਾਹ ਧੱਕੀ ਤੁਰੇ ਆਉਂਦੇ ਹੁੰਦੇ ਆ। ਇੱਥੇ ਮੈਂ ਰੋਜ਼ ਹੀ ਬੱਸ ਸਟੈਂਡ 'ਤੇ ਦੇਣਾ, ਬੱਸ ਵੀ ਉਹ ਫਿਰ ਵਿਚਾਲੇ ਖੜ੍ਹਾ ਦਿੰਦੇ ਸੜਕ ਦੇ, ਚਿੱਟੀ ਪੱਟੀ 'ਤੇ ਇੱਕ ਟਾਇਰ ਹੁੰਦਾ ਅਤੇ ਇੱਕ ਸੜਕ ਦੀ ਕੰਨੀ 'ਤੇ ਹੁੰਦਾ। ਪਰ ਜਿੱਥੇ ਗੱਲ ਜਿਹੜੀ ਆ ਵੀ ਹੁਣ ਸੱਤਵੀਂ ਕਲਾਸ 'ਚ ਪੜ੍ਹਦਾ ਬੱਚਾ ਕਿੰਨੇ ਸਾਲ ਦਾ, ਉਹ ਗਿਆਰਾਂ ਦਾ ਜਾਂ ਬਾਰਾਂ ਦਾ ਹੋਊਗਾ, ਵੱਧ ਤੋਂ ਵੱਧ ਲਾ ਲਓ ਛੇ ਅਤੇ ਸੱਤ ਤੇਰ੍ਹਾਂ ਦਾ ਹੋਊਗਾ, ਇੱਦੂ ਵੱਧ ਤਾਂ ਹੋ ਨਹੀਂ ਸਕਦਾ। ਹੁਣ ਜੇ ਤੇਰ੍ਹਾਂ ਜਾਂ ਚੌਦਾਂ ਸਾਲ ਦੇ ਬੱਚੇ ਨੂੰ ਅਸੀਂ ਸਕੂਟਰੀ ਦੇ ਕੇ ਭੇਜ ਰਹੇ ਹਾਂ, ਉਹ ਥ ਸਾਡੀ ਕੋਈ ਸਿਆਣਪ ਨਹੀਂ ਹੈਗੀ। ਅਤੇ ਉਹ ਹਾਦਸਾ ਹੋਇਆ, ਮੁੜ ਕੇ ਬੜਿਆਂ ਦੇ ਉੱਥੇ ਕਮੈਂਟ ਆਏ, ਰੋਡਵੇਜ ਵਾਲੇ ਆਏ। ਮੈਂ ਇਹ ਨਹੀਂ ਕਹਿੰਦਾ ਰੋਡਵੇਜ ਵਾਲੇ ਵੀ ਬਹੁਤ ਗਲਤ ਚੱਲਦੇ ਆ, ਕਰਨਾ ਚਾਹੀਦਾ ਇਹ, ਪਰ ਉੱਥੇ ਗਲਤ ਉਹਦਾ ਮਾਂ ਪਿਓ ਬੱਚਿਆਂ ਦਾ, ਉਹ ਜਾਨ ਵੀ ਗਈ, ਬੱਚੇ ਵੀ ਗਏ, ਠੀਕ ਹੈ। ਅਤੇ ਸਕੂਟਰੀ ਦੇਣੀ ਉਹਨਾਂ ਦੀ ਗਲਤ ਸੀ ਸੱਤਵੀਂ ਕਲਾਸ ਦੇ ਬੱਚੇ ਨੂੰ।
ਠੀਕ ਹੈ ਜੀ। ਉਦੋਂ ਅਗਲੀ ਗੱਲ ਰਹੀ ਵੀ ਪ੍ਰਸ਼ਾਸਨ ਬਿਲਕੁਲ ਨਹੀਂ ਧਿਆਨ ਦਿੰਦਾ ਇਸ ਵਿਸ਼ੇ 'ਤੇ ਵੀ ਘੱਟ ਏਜ ਦੇ ਬੱਚੇ ਡਰਾਈਵਿੰਗ ਕਰਦੇ ਨੇ। ਠੀਕ ਹੈ। ਆਹ ਕੁਛ ਦਿਨਾਂ ਪਹਿਲਾਂ ਦੀ ਗੱਲ ਹੈ, ਜਿਹੜੀਆਂ ਤੂੜੀ ਵਾਲਾ ਹਾਂ ਸੋਰੀ ਪਰਾਲੀ ਵਾਲੀਆਂ ਗੰਢਾਂ ਲੈ ਕੇ ਜਾਂਦੇ ਆ, ਇਹਦੇ 'ਤੇ ਦੋ ਮੁੰਡੇ ਜਾਂਦੇ ਸੀ ਔਰ ਦੋਨੇ ਮੁੰਡੇ ਅਠਾਰਾਂ ਸਾਲ ਤੋਂ ਘੱਟ ਹੋਣੇ ਆ। ਠੀਕ ਹੈ, ਦੋਨੇ ਮੁੰਡੇ ਅਠਾਰਾਂ ਸਾਲ ਤੋਂ ਘੱਟ ਹੋਣੇ ਆ। ਜੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਤੁਹਾਡਾ ਡਰਾਈਵਿੰਗ ਲਾਇਸੈਂਸ ਬਣਿਆ? ਹਾਂ ਬਣਿਆ। ਉਹ ਮੇਰੇ ਗਲ ਪੈਣ ਤੱਕ ਜਾਣ ਜੀ। ਭਾਈ ਤੇ ਭਾਈ ਦੀ ਘਟਨਾ ਸੀ, ਮੈਂ ਪੁੱਛਿਆ ਉਹਨਾਂ ਨੂੰ ਅਤੇ ਬੜੀ ਉਹ ਮਤਲਬ ਕਿ ਉਹਨਾਂ 'ਚ ਹਉਮੈ ਬੱਚਿਆਂ 'ਚ। ਔਰ ਫਿਰ ਉਹ ਟਰੈਕਟਰ ਜਦੋਂ ਉਹਨਾਂ ਨੇ ਦੁਬਾਰਾ ਚਲਾਇਆ ਅਤੇ ਟਰੈਕਟਰ ਐਂ ਪੂਰਾ ਮੂਹਰੋਂ ਖੜ੍ਹਾ ਕਰਕੇ ਜਾਣ ਕੇ ਚਲਾਇਆ ਮੈਨੂੰ ਦਿਖਾ ਕੇ। ਮੈਂ ਕਿਹਾ ਆਪਾਂ ਨੂੰ ਕੀ ਆ ਭਾਈ, ਆਪਾਂ ਤਾਂ ਇੱਕ ਵਾਰੀ ਕਹਿਣਾ ਸੀ ਤੁਹਾਨੂੰ, ਅਤੇ ਕਿਸੇ ਨੂੰ ਆਪਦੇ ਨੂੰ ਫੋਨ ਲਾ ਕੇ ਵੀ ਕਹਿਣਾ ਵੀ ਚਾਚਾ ਅੰਕਲ ਐਂ ਕਹਿੰਦਾ। ਦੇਖੋ ਅੰਕਲ ਕਿਸੇ ਦੇ ਨਾਲ, ਅੰਕਲ ਦੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਸੀ, ਮੈਂ ਤਾਂ ਤੁਹਾਡੇ ਭਲੇ ਵਾਸਤੇ ਕਹਿਣਾ। ਅਤੇ ਜਿੱਦੇ ਵੱਜ ਗਿਆ ਟਰੈਕਟਰ ਕਾਹੇ 'ਚ ਵੱਜ ਗਿਆ, ਉੱਦੇ ਵੀ ਜਾਹ ਜਾਂਦੀ ਹੋ ਜੂ ਜਾਂ ਗਾਂਹ ਵਾਲੇ ਦਾ ਕੁਛ ਹੋ ਗਿਆ ਅਤੇ ਕੱਖ ਨਹੀਂ ਬਣਨਾ ਜੇ ਉਹਦੇ ਤੋਂ ਹੋਇਆ। ਉੱਥੇ ਪ੍ਰਸ਼ਾਸਨ ਬਿਲਕੁਲ ਧਿਆਨ ਨਹੀਂ ਦਿੰਦਾ ਵੀ ਬੱਚੇ ਟਰੈਕਟਰ ਕਿਵੇਂ ਲਈ ਫਿਰਦੇ ਆ। ਦੇਖੋ ਟਰੈਕਟਰ ਇੱਕ ਕਿਸਾਨਾਂ ਦਾ ਸਾਧਨ ਹੈ, ਪਰ ਇਹ ਵੀ ਨਹੀਂ ਕਿ ਉਹ ਬਿਲਕੁਲ ਗੈਰ ਕਾਨੂੰਨੀ ਚੱਲੇ। ਠੀਕ ਹੈ। ਹੁਣ ਜੇ ਬਾਰਾਂ ਚੌਦਾਂ ਸਾਲ ਦਾ ਬੱਚਾ ਟਰੈਕਟਰ ਲੈ ਕੇ ਜਾਂਦਾ, ਜੇ ਉਹਦੇ ਨਾਲ ਹਾਦਸਾ ਹੁੰਦਾ, ਉਹ ਉਹਦਾ ਜ਼ਿੰਮੇਵਾਰ ਕੌਣ ਹੈ? ਠੀਕ ਹੈ, ਖੇਤ 'ਚ ਤੁਸੀਂ ਜਿਹਦੀ ਆਪਣੀ ਮਰਜ਼ੀ ਹੈ ਨਾ, ਜਿਹੜੇ ਮਾਂ ਪਿਓ ਦੀ, ਖੇਤ 'ਚ ਫੜਾਓ ਬੱਚੇ ਨੂੰ, ਚਲਾਉਣ ਸਿਖਾਓ। ਠੀਕ ਹੈ, ਚਲਾਉਣਾ ਸਿਖਾਉਣਾ ਵੀ ਜ਼ਰੂਰੀ ਗੱਲ ਹੈ, ਕਿਸਾਨਾਂ ਦੇ ਪੁੱਤਰਾਂ ਨੂੰ ਆਉਣਾ ਚਾਹੀਦਾ, ਪਰ ਇਹ ਨਾ ਹੋਵੇ ਵੀ ਉਹਨਾਂ ਨੂੰ ਸੜਕ 'ਤੇ ਭਜਾਈ ਫਿਰਨ। ਸੜਕ 'ਤੇ ਹੁਣ ਇਹ ਤਾਂ ਹੈ ਨਹੀਂ, ਉੱਥੇ ਵੱਡੇ ਵੱਡੇ ਘੋੜੇ ਆਉਂਦੇ, ਟਰੱਕ ਟਰਾਲੇ ਆਉਂਦੇ ਆ, ਕਿਸੇ 'ਚ ਵੱਜ ਗਿਆ ਮਾੜੇ ਜਿਹੇ ਨਾਲ ਫਿਰ ਜਾਹ ਜਾਂਦੀ ਹੋ। ਹੁਣ ਜਿਹੜੀ ਉਹਦੇ ਉਹ ਗੱਲ ਕਹੀ, ਉਹਨਾਂ ਨੇ ਸੌ ਗੱਲ ਕੀਤੀ। ਹਾਲਾਂਕਿ ਜਿਹੜਾ ਤੂੜੀ ਵਾਲਾ ਉਹ ਪਰਾਲੀ ਵਾਲੀਆਂ ਗੰਢਾਂ ਲੈ ਕੇ ਜਾਂਦੇ ਆ ਅਤੇ ਤੂੜੀ ਦੇ ਭੁੰਗ ਵਾਲੀਆਂ ਟਰਾਲੀਆਂ ਚੱਲਦੀਆਂ, ਉਹ ਕਮਰਸ਼ੀਅਲ ਹੁੰਦੀਆਂ, ਕਿਉਂਕਿ ਉਹ ਭਾੜਾ ਢੋਣ ਵਾਲੀਆਂ ਚੀਜ਼ਾਂ ਹੈ। ਠੀਕ ਹੈ, ਉਹ ਉਹਦੇ 'ਚ ਨਹੀਂ ਆਉਂਦੀਆਂ ਵੀ ਉਹਦੇ 'ਤੇ ਲਾਇਸੈਂਸ ਵੀ ਹੋਣਾ ਜ਼ਰੂਰੀ ਹੈ, ਟਰੈਕਟਰ ਦਾ ਇੰਸ਼ੋਰੈਂਸ ਹੋਣਾ ਵੀ ਜ਼ਰੂਰੀ ਹੈ। ਠੀਕ ਹੈ, ਹੁਣ ਕਈ ਬੰਦੇ ਇਹ ਵੀ ਕਹਿਣਗੇ ਇਹਦੇ 'ਤੇ ਵੀ ਕਿਸਾਨਾਂ ਦੇ ਖੇਤਾਂ 'ਚੋਂ ਪਰਾਲੀ ਚੱਕੀ ਦੀ ਹੈ। ਪਰਾਲੀ ਬਈ ਚੱਕੀ ਦੀ ਚੰਗੀ ਗੱਲ ਹੈ, ਪਰ ਉਹ ਜਿਹੜਾ ਬੰਦਾ ਪੈਸੇ ਕਮਾ ਰਿਹਾ ਉਹ ਕਮ ਸੇ ਕਮ ਫਾਰਮੈਲਟੀਆਂ ਤਾਂ ਪੂਰੀਆਂ ਕਰੇ। ਕੱਲ੍ਹ ਨੂੰ ਕੋਈ ਨਿੱਕੀ ਹੋ ਗਈ, ਕੌਣ ਜ਼ਿੰਮੇਵਾਰ ਆ ਉਹਦਾ? ਹੁਣ ਜਿਹੜਾ ਅੱਜ ਮੈਂ ਤੁਹਾਨੂੰ ਦੱਸਦਾ ਵਾਕਿਆ, ਉਹ ਬਾਰਾਂ ਚੌਦਾਂ ਸਾਲ ਦਾ ਵੱਧ ਤੋਂ ਵੱਧ ਜਵਾਕ ਹੋਊਗਾ, ਚੌਦਾਂ ਦਾ ਮੈਂ ਕਹਿਣਾ ਤੁਹਾਨੂੰ, ਪਰ ਨਹੀਂ ਸੀਗਾ। ਨਾਲ ਇੱਕ ਸ਼ਾਇਦ ਛੋਟੀ ਉਮਰ ਦੀ ਕੋਈ ਲੜਕੀ ਬੈਠੀ ਸੀ ਮਰਗਾੜ 'ਤੇ। ਠੀਕ ਹੈ, ਅਤੇ ਮੈਂ ਉਹਨਾਂ ਦੀ ਵੀਡੀਓ ਤਾਂ ਨਹੀਂ ਬਣਾਈ ਵੀ ਕਈ ਵਾਰੀ ਬੱਚਿਆਂ ਦੇ ਮਾਂ ਪਿਓ ਨੂੰ ਗੁੱਸਾ ਵੀ ਆਉਂਦਾ, ਪਰ ਉਹ ਬੱਚੇ ਧਿਆਨ ਦੇਣ ਜਿਨ੍ਹਾਂ ਦਾ ਅੱਜ ਤੀਹ ਤਰੀਕ ਹੈ ਸਵੇਰੇ, ਜਿਨ੍ਹਾਂ ਦਾ ਬੱਚਾ ਜੌਂਡੀਅਰ ਟਰੈਕਟਰ ਲੈ ਕੇ ਜਾ ਰਿਹਾ ਸੀ। ਠੀਕ ਹੈ ਜੀ, ਵੀ ਹੁਣ ਉਹ ਸੋਚੋ ਵੀ ਐਡੇ ਛੋਟੇ ਬੱਚੇ ਨੂੰ ਤੁਸੀਂ ਜੌਂਡੀਅਰ ਟਰੈਕਟਰ ਫੜਾਉਂਦੇ ਆ। ਅੱਜ ਕੱਲ੍ਹ ਦੇ ਟਰੈਕਟਰ ਵੀ ਉਹਨਾਂ ਦੀ ਪਿਕਅਪ ਕਿੰਨੀ ਹੈ, ਨਵਾਂ ਟਰੈਕਟਰ ਸੀ, ਕਾਰ ਵਰਗੇ ਮਾੜਾ ਜਿਹਾ ਐਕਸੀਲੇਟਰ 'ਤੇ ਪੈਰ ਰੱਖਿਆ ਤਾਂ ਉਹ ਛਾਲ ਮਾਰਦੇ ਆ। ਠੀਕ ਹੈ, ਅਤੇ ਉਹ ਮਾਂ ਪਿਓ ਵੀ ਧਿਆਨ ਰੱਖੇ ਵੀ ਅੱਜ ਤੀਹ ਤਰੀਕ ਨੂੰ ਸਵੇਰੇ ਛੇ ਵੱਜ ਕੇ ਪੰਜਾਹ ਮਿੰਟ 'ਤੇ ਕਿਹਦਾ ਬੱਚਾ ਦਿਆਲਪੁਰੇ ਬੱਸ ਸਟੈਂਡ ਵੱਲ ਨੂੰ ਆਇਆ ਇੱਧਰੋਂ ਜਲਾਲ ਵਾਲੇ ਪਾਸੇ। ਠੀਕ ਹੈ, ਬਿਲਕੁਲ ਉਹ ਗਲਤ ਸੀਗਾ।
ਮੇਰਾ ਪਹਿਲਾਂ ਮਨ ਹੋਇਆ ਸੀ ਵੀ ਮੈਂ ਬੱਚੇ ਨੂੰ ਰੋਕ ਕੇ ਉਹਦੇ ਮਾਂ ਪਿਓ ਦਾ ਨੰਬਰ ਲਵਾਂ। ਫਿਰ ਮੈਂ ਕਿਹਾ ਭਾਈ ਅੱਜ ਕੱਲ੍ਹ ਦੇ ਬੱਚੇ ਆ, ਕਈ ਵਾਰੀ ਕੋਈ ਹੋਰ ਮੂਹਰੋਂ ਬੋਲਣ ਫਿਰ ਗੁੱਸਾ ਵਧਣ ਵਾਲੀਆਂ ਗੱਲਾਂ ਹੁੰਦੀਆਂ ਵੀ ਤੂੰ ਰਹਿਣ ਦੇ। ਮੈਂ ਨਾਂ ਨਹੀਂ ਕੋਈ ਵੀ ਲੈਂਦਾ, ਮੈਂ ਬੇਸ਼ੱਕ ਉਹਨੂੰ ਜਾਣਦਾ ਵੀ ਹੋਵਾਂ। ਅਤੇ ਮੈਂ ਵੀਡੀਓ ਵੀ ਬਣਾ ਸਕਦਾ ਸੀ, ਮੈਂ ਉਹ ਵੀ ਜਾਣ ਕੇ ਨਹੀਂ ਬਣਾਈ, ਕਿਉਂਕਿ ਲੋਕ ਮੁੜ ਕੇ ਇਤਰਾਜ਼ ਕਰਨ ਲੱਗ ਜਾਂਦੇ ਨੇ ਵੀ ਫਲਾਨਾ ਢਿੰਕਾ ਵਿਊ ਲੈਣ ਦੇ ਮਾਰੇ। ਦੇਖੋ, ਮੇਰੇ ਵਿਊ ਨਾਲ ਕੋਈ ਫਰਕ ਨਹੀਂ ਪੈਂਦਾ, ਮੈਨੂੰ ਤਾਂ ਮਿਲ ਹੀ ਜਾਣੇ ਕਿਤੇ ਨਾ ਕਿਤੇ। ਅਤੇ ਮੈਂ ਬਣਾਉਣਾ ਵੀ ਵੀਡੀਓ, ਮੰਨ ਲਓ ਚੱਲ ਐਂ ਲਾ ਲਓ ਵੀ ਵਿਊ ਬਣਾਉਣ 'ਤੇ, ਪਰ ਉਹਦੇ 'ਚ ਮੈਂ ਕੋਈ ਫਾਇਦਾ ਵੀ ਕਿਸੇ ਦਾ ਕਰਦਾ, ਠੀਕ ਹੈ, ਮੈਂ ਕੋਈ ਚੰਗੇ ਸੁਝਾਅ ਵੀ ਦਿੰਦਾ, ਮੈਂ ਕੋਈ ਗਲਤ ਬਿਲਕੁਲ ਨਹੀਂ ਬਣਾਉਂਦਾ ਵੀਡੀਓ। ਅਤੇ ਇਹ ਮੇਰੀ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਣੀ ਛੋਟੀ ਉਮਰ ਦੇ ਬੱਚਿਆਂ ਨੂੰ ਨਾ ਇਹ ਸਾਧਨ ਨਾ ਦਿਆ ਕਰੋ, ਕਿਉਂਕਿ ਮੁੜ ਕੇ ਵੇਲਾ ਹੱਥ ਨਹੀਂ ਆਉਂਦਾ। ਹੁਣ ਉਹ ਝਨੀਰ ਜਿਹੜਾ ਉਹਦੇ ਦੋਨੇ ਬੱਚੇ ਰੱਬ ਨੂੰ ਪਿਆਰੇ ਹੋ ਕੇ ਬਚ ਗਏ, ਉਹ ਵੱਜਣਾ ਉਹ ਕੁਦਰਤੀ ਸੀ, ਉਹ ਸਕੂਟਰੀ ਦੇ ਅਤੇ ਬੱਸ ਦਾ ਕੀ ਮੇਲ ਹੈ। ਅਤੇ ਹੁਣ ਜਿਹੜੇ ਆਪਾਂ ਟਰੈਕਟਰ ਮੋਟਰਸਾਈਕਲ ਛੋਟੇ ਬੱਚਿਆਂ ਨੂੰ ਫੜਾ ਦਿੰਦੇ ਹਾਂ, ਕਈ ਵਾਰੀ ਮੈਂ ਦੇਖਿਆ ਛੋਟੀ ਛੋਟੀ ਉਮਰ ਦੀਆਂ ਕੁੜੀਆਂ ਮੋਟਰਸਾਈਕਲ ਲਈ ਫਿਰਦੀਆਂ ਅੱਜ ਕੱਲ੍ਹ। ਇੱਕ ਦਿਨ ਮੈਂ ਲੰਘਿਆ ਜਾਂਦਾ ਸੀ, ਕੁੜੀ ਨੇ ਸੜਕ ਦੇ ਉੱਤੇ ਰੋਕਤਾ, ਉਹ ਤਾਂ ਗੱਲ ਕਰ, ਮੇਰੀ ਕਾਰ ਹੌਲੀ ਸੀ, ਮੈਂ ਆਰਾਮ ਨਾਲ ਲੰਘ ਗਿਆ ਆਪਦਾ। ਅਤੇ ਮੇਰੇ ਪਿੱਛੇ ਇੱਕ ਕਾਰ ਵਾਲਾ ਆਉਂਦਾ ਸੀ, ਉਹਨੂੰ ਬੋਲਿਆ ਵੀ ਕੁਛ ਕੁੜੀ ਨੂੰ ਵੀ ਜਾਂ ਪਾਸੇ ਕਰ ਜਾਂ ਵਿਚਾਲੇ ਕੁਛ ਬੋਲਿਆ ਹੋਣਾ, ਮੈਂ ਦੇਖਿਆ ਉਹਨੂੰ ਸਾਈਡ ਤੋਂ ਸ਼ੀਸ਼ੇ ਰਾਹੀਂ। ਫਿਰ ਉਹਦੇ ਵਿੱਚ ਤਕਰਾਰਬਾਜ਼ੀ ਹੋ ਜਾਂਦੀ ਹੈ, ਠੀਕ ਹੈ, ਕਈ ਗੱਲਾਂ 'ਤੇ। ਕਈ ਵਾਰੀ ਮੇਰੀ ਵੀ ਕਈਆਂ ਨਾਲ ਹੋਈ ਇਸ ਵਿਸ਼ੇ 'ਤੇ। ਜੇ ਹੁਣ ਆਪਾਂ ਟਰੈਫਿਕ ਦੇ ਨਿਯਮਾਂ 'ਚ ਕਹਿ ਲਈਏ, ਜਿਹੜੀਆਂ ਬੱਸਾਂ ਚੱਲਦੀਆਂ, ਮੈਂ ਅਕਸਰ ਹੀ ਬਾਜਾਖਾਨਾ ਬਰਨਾਲਾ ਰੋਡ 'ਤੇ ਦੇਖਦਾ, ਇੱਕ ਦਸ਼ਮੇਸ਼ ਕੰਪਨੀ ਚੱਲਦੀ ਹੈ, ਇੱਕ ਐਮ ਐਚ ਟੀ ਚੱਲਦੀ ਹੈ, ਔਰ ਯਕੀਨ ਮੰਨਿਓ ਵੀ ਇੰਨਾ ਅੰਨ੍ਹੇਵਾਹ ਇਹ ਚੱਲਦੇ ਆ, ਮੂਹਰੇ ਵਾਲਿਆਂ ਨੂੰ ਦੇਖਦੇ ਨਹੀਂ, ਠੀਕ ਹੈ। ਇੱਕ ਦਿਨ ਆਹ ਦੀਵਾਲੀ ਵਾਲੇ ਦਿਨ ਦੀ ਗੱਲ ਆ, ਜੰਗਲ ਦੇ ਵਿੱਚੋਂ ਮੈਂ ਉੱਧਰੋਂ ਆਉਂਦਾ ਸੀ ਅਤੇ ਇੰਨੇ ਅੰਨ੍ਹੇਵਾਹ ਦਸ਼ਮੇਸ਼ ਵਾਲੇ ਡਰਾਈਵਰ ਨੇ ਗੱਡੀ ਖਿੱਚੀ, ਉਹ ਦੋ ਵੱਜ ਕੇ ਪਚਵੰਜਾ ਮਿੰਟ ਦਾ ਟਾਈਮ ਸੀ। ਜੇ ਉਹਨਾਂ ਦੇ ਬੰਦੇ ਸੁਣਦੇ ਨਾ, ਉਹ ਵੀ ਨੋਟ ਕਰਨ ਵੀ ਤੁਹਾਡੇ ਡਰਾਈਵਰ ਬਹੁਤ ਓਵਰ ਚੱਲਦੇ ਔਰ ਕੰਨ ਨੂੰ ਫੋਨ ਲਾਇਆ ਸੀਗਾ ਉਹਦੇ, ਠੀਕ ਹੈ। ਔਰ ਜਦੋਂ ਸੜਕ 'ਤੇ ਰੋਕਦੇ, ਦੋ ਟਾਇਰ ਇੱਕ ਪਾਸਾ ਸ- ਬੱਸ ਦਾ ਕੱਚੇ ਲਾਹ ਕੇ ਰੋਕਣਾ ਹੁੰਦਾ, ਉਹ ਪੱਕੇ 'ਤੇ ਹੀ ਰੋਕ ਦਿੰਦੇ ਆ ਪੂਰੀ ਦੀ ਪੂਰੀ। ਮੂਹਰੋਂ ਬੱਸ ਆ ਗਈ, ਕਈ ਵਾਰੀ ਗੱਲਾਂ ਕਰਨ ਲੱਗ ਜਾਂਦੇ, ਪਿਛਲੇ ਖੜ੍ਹੇ ਹਾਂ ਪਾ ਪਾ ਹਾਰਨ ਮਾਰੀ ਜਾਂਦੇ। ਇਹ ਗੱਲਾਂ ਦਾ ਵੀ ਧਿਆਨ ਦੇਣ, ਜੇ ਡਰਾਈਵਰ ਕੰਡਕਟਰ ਸੁਣਦੇ ਉਹ ਵੀ ਧਿਆਨ ਦੇਣ, ਠੀਕ ਹੈ ਨਾ। ਮੁੜ ਕੇ ਕਲੇਸ਼ ਹੋਣ ਵਾਲੀਆਂ ਗੱਲਾਂ ਹੁੰਦੀਆਂ, ਜੇ ਕੋਈ ਉਹੋ ਜਿਹਾ ਬੰਦਾ ਆ ਜੇ, ਮਤਲਬ ਕਿ ਜਿੱਦ ਜਦਾਈ ਹੋਣ ਵਾਲੀ ਗੱਲ ਹੈ। ਅਤੇ ਮੈਂ ਜਿਹੜੇ ਦੋ ਜ਼ਿਆਦਾ ਟਰਾਂਸਪੋਰਟਾਂ ਚੱਲਦੀਆਂ ਇਹਦੇ 'ਤੇ ਬਾਜਾਖਾਨਾ ਬਰਨਾਲਾ ਰੋਡ 'ਤੇ, ਉਹਨਾਂ ਦੇ ਜਿਹੜੇ ਕੋਈ ਸੀਨੀਅਰ ਮੁਲਾਜ਼ਮ ਨੇ, ਜਿਵੇਂ ਮੈਨੇਜਰ ਵਗੈਰਾ, ਕੋਈ ਉਹਨਾਂ ਦੇ ਚੈੱਕਰ ਵਗੈਰਾ, ਉਹ ਮੇਰੇ ਭਰਾ ਧਿਆਨ ਦੇਣ, ਕਿਉਂਕਿ ਮੇਰੇ 'ਤੇ ਕਈ ਗੱਲਾਂ 'ਤੇ ਵੀ ਕਹਿਣਗੇ ਵੀ ਤੁਹਾਡਾ ਪੁਰਾਣਾ ਡਿਪਾਰਟਮੈਂਟ ਹੈ ਇਹ। ਕੋਈ ਗੱਲ ਨਹੀਂ, ਮੇਰਾ ਹੈਗਾ, ਪਰ ਜਿਹੜੀ ਗੱਲ ਜਾਇਜ਼ ਹੁੰਦੀ ਹੈ ਉਹ ਜਾਇਜ਼ ਹੁੰਦੀ ਹੈ, ਠੀਕ ਹੈ ਜੀ। ਅਤੇ ਉਹ ਬਹੁਤ ਮਤਲਬ ਕਿ ਓਵਰ ਸਪੀਡ ਨਾਲ ਚੱਲਦੇ ਆ, ਔਰ ਚੱਲਣ ਦਾ ਓਵਰ ਸਪੀਡ ਨਾਲ ਕੀ ਹੁੰਦਾ ਵੀ ਪਹਿਲਾਂ ਅੱਡੇ 'ਚ ਖੜ੍ਹਿਆ ਟਾਈਮ ਲਾ ਲਿਆ, ਬਾਜ਼ਾਰ 'ਚ ਲਾ ਲਿਆ, ਮੁੜ ਕੇ ਖਿੱਚਤੀ, ਗਾਂਹ ਵਾਲੇ ਨੂੰ ਦੇਖਣਾ ਵੀ ਕਿੱਧਰ ਨੂੰ ਜਾਂਦੀ ਹੈ, ਉੱਤੇ ਚੜ੍ਹਦੀ ਹੈ, ਕਿਸੇ 'ਤੇ ਕੁਛ ਹੁੰਦੀ ਹੈ। ਇਹ ਨੁਕਸ ਨੁਕਸਾਨਦਾਇਕ ਚੀਜ਼ਾਂ ਹੁੰਦੀਆਂ। ਅਤੇ ਬਾਕੀ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਬੱਚਿਆਂ ਨੂੰ ਸਾਧਨ ਨਾ ਦਿਓ। ਹੱਥ ਬੰਨ੍ਹ ਕੇ ਬੇਨਤੀ ਹੈ, ਮੁੜ ਕੇ ਸਮਾਂ ਨਹੀਂ ਹੱਥ ਆਉਂਦਾ ਹੁੰਦਾ। ਛੋਟੇ ਬੱਚਿਆਂ ਨੂੰ ਨਾ ਦਿਓ, ਜਿੰਨਾ ਚਿਰ ਡਰਾਈਵਿੰਗ ਲਾਇਸੈਂਸ ਨਹੀਂ ਬਣਦਾ ਓਨਾ ਚਿਰ ਨਾ ਦਿਓ। ਅਤੇ ਪ੍ਰਸ਼ਾਸਨ ਨੂੰ ਵੀ ਮੇਰੀ ਬੇਨਤੀ ਹੈ ਕਿ ਥੋੜ੍ਹਾ ਜਿਹਾ ਧਿਆਨ ਦਿਆ ਕਰਨ, ਜਿਹੜੀਆਂ ਆਹ ਪਰਾਲੀ ਦੀਆਂ ਗੰਢਾਂ ਵਾਲੀਆਂ ਅਤੇ ਭੁੰਗ ਵਾਲੀਆਂ ਟਰਾਲੀਆਂ ਚੱਲਦੀਆਂ, ਇਹਦੇ 'ਚੋਂ ਅੱਧੋਂ ਵੱਧ ਟਰੈਕਟਰ ਉਹੋ ਜਿਹੇ ਨੇ ਜਿਨ੍ਹਾਂ ਕੋਲੇ ਕਾਗਜ਼ ਪੱਤਰ ਕੋਈ ਨਹੀਂ ਹਜੇ, ਅਤੇ ਡਰਾਈਵਰਾਂ ਕੋਲੇ ਕਮਰਸ਼ੀਅਲ ਲਾਇਸੈਂਸ ਹੋਣਾ ਤਾਂ ਬਹੁਤ ਦੂਰ ਦੀਆਂ ਗੱਲਾਂ ਹੈ। ਠੀਕ ਹੈ ਜੀ, ਵੀ ਭਾੜੇ ਵਾਲੀ ਗੱਡੀ ਚਲਾਉਣ ਦਾ। ਅਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਭਾਈ ਗੱਲਾਂ ਦਾ ਗੁੱਸਾ ਨਾ ਮੰਨਿਆ ਕਰੋ, ਗੁੱਸ ਗੱਲਾਂ ਨੂੰ ਸਮਝ ਕੇ ਦੇਖਿਆ ਕਰੋ ਵੀ ਇਹ ਗੱਲ ਦਾ ਮਤਲਬ ਕੀ ਨਿਕਲਦਾ। ਅਤੇ ਇੰਨੀਆਂ ਕੁ ਬੇਨਤੀਆਂ ਮੇਰੀਆਂ ਭਾਈ, ਜੇ ਸਮਝ ਲਓਗੇ ਤਾਂ ਵੀ ਠੀਕ ਹੈ, ਸਾਡਾ ਕੰਮ ਹੈ ਬੇਨਤੀ ਕਰਨਾ, ਹੁਣ ਸਮਝਣਾ ਨਾ ਸਮਝਣਾ ਤੁਹਾਡੀ ਮਰਜ਼ੀ ਹੈ। ਠੀਕ ਹੈ ਜੀ। ਅਤੇ ਪਰ ਬੇਨਤੀ ਹੈ ਕਿ ਬੱਚਿਆਂ ਨੂੰ ਛੋਟਿਆਂ ਨੂੰ ਨਾ ਦਿਆ ਕਰੋ, ਓਵਰ ਸਪੀਡ ਨਾ ਚੱਲਿਆ ਕਰੋ। ਬੱਸਾਂ ਵਾਲੇ ਭਰਾਵਾਂ ਨੂੰ ਵੀ ਬੇਨਤੀ ਹੈ, ਡਰਾਈਵਰਾਂ ਨੂੰ ਵੀ, ਜੇ ਕਿਸੇ ਦਾ ਅਗਾਂਹ ਵਾਲੇ ਦਾ ਨੁਕਸਾਨ ਹੋਊ ਤਾਂ ਤੁਹਾਡਾ ਵੀ ਹੋਊਗਾ। ਆਪਦਾ ਉਹੋ ਜਿਹਾ ਹਿਸਾਬ ਕਿਤਾਬ ਲਾ ਕੇ ਚੱਲਿਆ ਕਰੋ। ਅਤੇ ਹੋਰ ਜਾਣਕਾਰੀ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰੋ ਤਾਂ ਕਿ ਦੂਜਿਆਂ ਤੱਕ ਪਹੁੰਚੇ, ਉਹ ਵੀ ਦੇਖ ਕੇ ਕੁਛ ਜਾਣਨ। ਜਿੰਨੀ ਕੁ ਸਾਡੀ ਸੂਝ ਹੈ, ਅਸੀਂ ਆਪਣੀ ਸੂਝ ਦੇ ਅਨੁਸਾਰ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਜੇ ਸਾਡੀ ਜਾਣਕਾਰੀ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਅੱਗੇ ਸ਼ੇਅਰ ਕਰਿਆ ਕਰੋ ਅਤੇ ਆਪਣੇ ਸੁਝਾਅ ਵੀ ਜ਼ਰੂਰ ਦਿਆ ਕਰੋ। ਦੇਖੋ, ਮੈਂ ਚੈਨਲ ਬਣਾਇਆ, ਮੈਂ ਵਿਊ ਵੀ ਲੈਣੇ ਆ, ਪਰ ਮੈਂ ਨਾਲ ਉਹਦੇ ਕੋਈ ਚੰਗੀਆਂ ਜਾਣਕਾਰੀਆਂ ਵੀ ਦੇਣੀਆਂ। ਠੀਕ ਹੈ, ਹਰ ਇੱਕ ਵਕਤ ਹਰ ਇੱਕ ਬੰਦੇ ਦਾ ਕੀਮਤੀ ਹੈ। ਜੇ ਉਹਦੇ ਨਾਲ ਤੁਸੀਂ ਮੈਨੂੰ ਵਿਊ ਦਿਓਗੇ ਤਾਂ ਮੈਂ ਹੋਰ ਵਧੀਆ ਗੱਲਾਂ ਅਗਾਂਹ ਨੂੰ ਸੁਣਾਵਾਂਗਾ। ਅਤੇ ਜਿਹੜਿਆਂ ਦੇ ਕਈਆਂ ਦੇ ਇਹ ਗੱਲਾਂ ਪੱਖ 'ਚ ਨਹੀਂ ਹੋਣਗੀਆਂ, ਉਹ ਮੈਨੂੰ ਗਾਲਾਂ ਵੀ ਕੱਢਣਗੇ, ਪਰ ਕੋਈ ਪਰਵਾਹ ਨਹੀਂ। ਪਰਮੇਸ਼ਰ ਦੀ ਦਇਆ ਨਾਲ ਸਭ ਕੁਛ ਠੀਕ ਠਾਕ ਹੋਣਾ ਚਾਹੀਦਾ। ਆਪਦੇ ਵੱਲੋਂ ਤੁਸੀਂ ਸੱਚੇ ਹੋ, ਦੁਨੀਆ 'ਚ ਸੱਚੇ ਹੋਣਾ ਬਹੁਤ ਮੁਸ਼ਕਲ ਹੈ। ਅਤੇ ਸਾਰਿਆਂ ਦਾ ਤੁਹਾਡਾ ਧੰਨਵਾਦ ਹੈ ਅਤੇ ਸਾਰਿਆਂ ਨੂੰ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ।